ਅੰਮ੍ਰਿਤਸਰ ਤੋਂ ਸਹੁਰੇ ਪਰਿਵਾਰ ਵੱਲੋਂ ਜਵਾਈ ਦੀ ਕੁੱਟਮਾਰ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ। ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚ ਗਿਆ ਹੈ। ਦਰਅਸਲ ਪਿੰਡ ਰਾਜਾ ਤਾਲ ਦਾ ਵਸਨੀਕ ਪੀੜਤ ਪਰਮਜੀਤ ਸਿੰਘ ਮੀਡੀਆ ਦੇ ਸਾਹਮਣੇ ਆਇਆ ਹੈ। ਉਸ ਨੇ ਕਿਹਾ ਹੈ ਕਿ ਉਹ ਕਿਸੇ ਮਾਮਲੇ ਵਿੱਚ ਜੇਲ੍ਹ ਵਿੱਚ ਕੈਦ ਸੀ। ਜਦੋਂ ਹੁਣ ਉਹ ਰਿਹਾਅ ਹੋ ਕੇ ਆਪਣੇ ਘਰ ਪਹੁੰਚਿਆ ਤਾਂ ਉਸ ਨੂੰ ਪਤਾ ਲੱਗਾ ਕਿ ਉਸ ਦੀ ਪਤਨੀ ਘਰ ਨਹੀਂ ਹੈ, ਉਹ ਪੇਕੇ ਗਈ ਹੋਈ ਹੈ। ਜਿਸ ਤੋਂ ਬਾਅਦ ਪਰਮਜੀਤ ਸਿੰਘ ਆਪਣੇ ਸਹੁਰੇ ਪਰਿਵਾਰ ਨਾਲ ਸੰਪਰਕ ਕਰਨ ਦੇ ਲਈ ਪਿੰਡ ਮੂਲੇ ਚੱਕ ਦੇ ਸਰਪੰਚ ਦੇ ਘਰ ਪਹੁੰਚਿਆ। ਪਰਮਜੀਤ ਸਿੰਘ ਨੇ ਦੱਸਿਆ ਹੈ ਕਿ ਸਹੁਰੇ ਪਰਿਵਾਰ ਵਾਲੇ ਵੀ ਸਰਪੰਚ ਦੇ ਘਰ ਪਹੁੰਚ ਗਏ। ਗੱਲਬਾਤ ਦੌਰਾਨ ਉਹਨਾਂ ਨੇ ਮੇਰੀ ਪਤਨੀ ਨੂੰ ਨਾਲ ਭੇਜਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਪਰਮਜੀਤ ਸਿੰਘ ਨੇ ਦੱਸਿਆ ਹੈ ਕਿ ਜਦੋਂ ਅਸੀਂ ਆਪਣੇ ਘਰ ਪਰਤਣ ਲੱਗੇ ਤਾਂ ਸਹੁਰੇ ਪਰਿਵਾਰ ਵਾਲਿਆਂ ਨੇ ਸੜਕ ਤੇ ਰੇਲਿੰਗ ਲਗਾ ਕੇ ਸਾਡਾ ਰਸਤਾ ਰੋਕ ਲਿਆ। ਮੈਨੂੰ ਜ਼ਬਰਦਸਤੀ ਗੱਡੀ ਤੋਂ ਖਿੱਚ ਕੇ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਮੈਂ ਘਰਿੰਡਾ ਥਾਣੇ ਵਿੱਚ ਆਪਣੇ ਨਾਲ ਹੋਈ ਕੁੱਟਮਾਰ ਦੀ ਸ਼ਿਕਾਇਤ ਦਰਜ ਕਰਵਾਈ। ਹੁਣ ਪਰਮਜੀਤ ਸਿੰਘ ਨੇ ਪੁਲਿਸ ਪ੍ਰਸ਼ਾਸਨ ਤੋਂ ਨਿਆਂ ਦੀ ਗੁਹਾਰ ਲਗਾਈ ਹੈ। ਘਰਿੰਡਾ ਥਾਣੇ ਦੇ ਐਸਐਚਓ ਅਮਨਦੀਪ ਸਿੰਘ ਨੇ ਕਿਹਾ ਹੈ ਕਿ ਦੋਨਾਂ ਧਿਰਾਂ ਨੂੰ ਥਾਣੇ ਵਿੱਚ ਬੁਲਾ ਕੇ ਗੱਲਬਾਤ ਸੁਣੀ ਜਾਵੇਗੀ। ਇਸ ਸੰਬੰਧ ਵਿੱਚ ਪੀੜਤ ਪਰਮਜੀਤ ਸਿੰਘ ਅਤੇ ਐਸਐਚਓ ਅਮਨਦੀਪ ਸਿੰਘ ਦੇ ਬਿਆਨ ਵੀ ਸਾਹਮਣੇ ਆਏ ਨੇ। ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਹਾਡੇ ਨਾਲ ਵੀ ਸਾਂਝਾ।
ਨਾਮ ਤੁਹਾਡਾ?
ਪਰਮਜੀਤ ਸਿੰਘ ਜੀ।
ਕਿੱਥੇ ਰਹਿੰਦੇ?
ਆ ਪਿੰਡ ਰਾਜਾ ਤਾਲ ਜੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਜਿਹੜੀ ਕੱਲ੍ਹ ਹੋਈ ਆ, ਉਹ ਇੱਦਾਂ ਵਾ ਵੀ ਇਹ ਮੋਹਤਬਾਰ ਵੀ ਮੇਰੀ ਘਰ ਦੀ ਜਿਹੜੀ ਆ, 17 ਤਰੀਕ ਨੂੰ ਮੈਂ ਜੇਲ੍ਹ 'ਚ ਆਉਣਾ, ਮੈਂ ਕਿਸੇ ਕੇਸ ਦੇ ਵਿੱਚ ਅੰਦਰ ਸਾਂ ਅਤੇ ਆਪਣਾ 13 12 ਨੂੰ, 17 ਨੂੰ ਮੈਂ ਘਰ ਆਉਣਾ 13 ਨੂੰ, ਅਤੇ ਮੇਰੇ ਘਰ ਆਉਣ ਤੋਂ ਪਹਿਲਾਂ ਹੀ ਉਹ ਹੈ ਨਹੀਂ ਸੀ, ਘਰ ਮੌਜੂਦ ਨਹੀਂ ਸੀ। ਅਤੇ ਮੈਂ ਇਹਦੀ ਭੈਣ ਤਾਏ ਦੀ ਧੀ ਆ, ਉਹਨੂੰ ਪੁੱਛਿਆ ਤਾਂ ਉਹਨੇ ਆਪਣੇ ਮਾਪਿਆਂ ਦੇ ਮਾਤਾ ਪਿਤਾ ਦੇ ਨਾਲ ਪੇਕੇ ਚਲ ਗਈ ਆ। ਅਤੇ ਉਹਨਾਂ ਵੀ ਅਸੀਂ ਫਿਰ ਥਾਣੇ ਇੱਥੇ ਲਿਖਾਇਆ ਸੀ, ਆਪਣੇ ਪਿੰਡ ਰਾਜਾ ਤਾਲ ਚੌਂਕੀ ਅਸੀਂ ਦਰਖਾਸਤ ਵੀ ਦਿੱਤੀ, ਸਾਰਾ ਕੁਝ ਲਿਖ ਕੇ, ਜੋ ਹਾਈ ਕੋਰਟ ਦਾ ਸਾਡੇ ਕੋਲ ਮੈਟਰ ਆ, ਕਾਪੀ ਨਾਲ ਲਾਈ ਆ। ਫਿਰ ਇਹਨਾਂ ਭਾਜੀ ਹੁਣਾਂ ਨਾਲ ਗੱਲ ਕੀਤੀ, ਆਂਦਾ ਵੀ ਕੋਈ ਨਹੀਂ, ਆਪਾਂ ਰਿਸ਼ਤੇਦਾਰ ਆ, ਉਹਨਾਂ ਨਾਲ ਬਹਿ ਕੇ ਵਿਚਾਰ ਕਰ ਲੈਂਦੇ ਹਾਂ, ਪਿੰਡ ਦਾ ਕੋਈ ਮੋਹਤਬਾਰ ਵਿਅਕਤੀ ਲੈ ਕੇ। ਅਤੇ ਅਸੀਂ ਮੂਲੇ ਚੱਕ, ਹੈਂ, ਇਹ ਆਪਣੇ ਮੋਹਤਬਾਰ ਵਿਅਕਤੀ ਨੇ। ਇਹਨਾਂ ਆਖਿਆ ਚੱਲ ਮੂਲੇ ਚੱਕ ਆਪਾਂ ਕਿਸੇ ਮੋਹਤਬਾਰ ਵਿਅਕਤੀ ਦੇ ਘਰ ਬਹਿ ਕੇ ਉਹਨਾਂ ਨੂੰ ਸੱਦ ਕੇ ਅਤੇ ਮਸਲਾ ਹੱਲ ਕਰਦੇ ਹਾਂ। ਅਤੇ ਸਰਪੰਚ ਘਰ ਮੌਜੂਦ ਨਹੀਂ ਸੀ। ਉਹ ਉਹਨੇ ਆਖਿਆ ਮੈਂ ਆ ਜਾਣਾ, ਕੋਈ ਡੇਢ ਕੁ ਘੰਟੇ ਬਾਅਦ ਆਇਆ ਵਾ। ਜਦੋਂ ਉਹਦੇ ਨਾਲ ਗੱਲਬਾਤ, ਉਹਨੇ ਆਖਿਆ ਵੀ ਚੌਹਾਂ ਕੁ ਦਿਨਾਂ ਨੂੰ ਟਾਈਮ ਬਣਾ ਕੇ ਤੈਨੂੰ ਦੱਸ ਦਿਆਂਗੇ। ਉਹਦੇ ਘਰੋਂ ਨਿਕਲੇ ਹਾਂ ਅਤੇ ਰਸਤਾ ਰੋਕੀ ਖੜ੍ਹੇ ਸੀ। ਇਹਨਾਂ ਸਾਡੀ ਗੱਡੀ ਡੱਕ ਕੇ ਉਸੋਂ ਖਿੱਚ ਕੇ ਮੈਨੂੰ ਮੇਰੀ ਮਾਰ ਕਟਾਈ ਕਰਨੀ ਸ਼ੁਰੂ ਕਰ ਦਿੱਤੀ। ਆਹ ਵੇਖੋ ਕਮੀਜ਼ ਵੀ ਪੱਟ, ਹਾਂਜੀ, ਇੱਕ ਸਹੁਰਾ ਮੇਰਾ ਅਤੇ ਬਾਕੀ ਅਣਪਛਾਤੀ ਵਿਅਕਤੀ ਜਿਨ੍ਹਾਂ ਨੂੰ ਮੈਂ ਪਛਾਣਦਾ ਨਹੀਂ ਆ।
ਕੀ ਨਾਮ ਸਹੁਰੇ ਤੁਹਾਡੇ ਦਾ?
ਇਹ ਵੇਦ ਪ੍ਰਕਾਸ਼ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਇਹ ਮੂਲਾ ਚੱਕ।
ਤੇ ਫਿਰ ਕੀ ਗੱਲ ਹੋਈ?
ਹਾਂਜੀ, ਇਹ 3 ਵਜੇ ਦੇ ਕਰੀਬ ਕੱਲ੍ਹ ਗੱਲ ਹੋਈ ਜੀ।
ਜਾਨ ਬਚਾਈ ਆਪਣੀ। ਕਿੱਦਾਂ ਫਿਰ ਆਪਣੀ ਜਾਨ ਬਚਾਈ ਤੁਸੀਂ?
ਇਹਨਾਂ ਨੇ ਭਾਜੀ ਨੇ ਇੱਕ ਇਹ ਤੇ ਇੱਕ ਨਾਲ ਹੋਰ ਮੋਤਬਰ ਵਿਅਕਤੀ ਸੀ, ਇਹਨਾਂ ਬੜੇ ਜ਼ੋਰ ਦੇ ਨਾਲ ਡੱਕ ਡੁੱਕ ਕੇ ਤੇ ਉਥੋਂ ਫਿਰ ਪਰ ਉਹ ਮੈਨੂੰ ਧੂ ਕੇ ਆਪਣੀ ਗੱਡੀ 'ਚ ਲੱਦ ਕੇ ਤੇ ਲੈ ਗਏ। ਆਂਦੇ ਵੀ ਇਹਨੂੰ ਹੋਰ ਅਣਪਛਾਤੀ ਜਗ੍ਹਾ 'ਤੇ ਖੜਨਾ ਵਾ। ਪਰ ਜਦੋਂ ਇਹਨਾਂ ਗੱਡੀ ਖਿੱਚੀ ਦਵਾ ਦਵ ਥਾਣੇ ਵੱਲ ਨੂੰ, ਫਿਰ ਉਹ ਦਵਾ ਦਵ ਉਹਨਾਂ ਵੀ ਸਮਝ ਗਏ ਕਿ ਸ਼ਾਇਦ ਸਾਡੇ 'ਤੇ ਕੋਈ ਕਾਰਵਾਈ ਨਾ ਉਲਟ ਹੋ ਜਾਵੇ। ਫਿਰ ਇਹ ਕੀਮਾ ਵਾਲੇ ਗੇਟ ਲੈ ਗਏ ਨੇ ਆਪ ਗੱਡੀ ਦੇ ਲੱਦ ਕੇ ਥਾਣਾ ਕੀਮਾ ਵਾਲੇ ਗੇਟ। ਉੱਥੇ ਇੱਕ ਬੰਦਾ ਮੈਨੂੰ ਇਸ ਤਰ੍ਹਾਂ ਬਾਹੋਂ ਫੜੀ ਜਾਂਦਾ, ਨਾਲ ਸਾਰੇ ਉਹ 4-5 ਵਿਅਕਤੀ ਨਾਲ ਹੀ ਨੇ। ਉੱਥੇ ਸਰਕਾਰੀ ਕੈਮਰੇ ਲੱਗੇ ਜੀ, ਉਹ ਸਭ ਕੁਝ ਸਾਹਮਣੇ ਆ ਜਾਣਾ।
ਤੁਹਾਨੂੰ ਕਿਡਨੈਪ ਕਰਕੇ ਲੈ ਗਏ?
ਹਾਂਜੀ, ਕੰਡੈਪ ਕਰਕੇ। ਇਹਨਾਂ ਨੂੰ ਉੱਥੇ ਜਾ ਕੇ ਮੁੜ ਕੇ ਫਿਰ ਇਹਨਾਂ ਨੇ ਆਂਦੇ ਵੀ ਇੱਥੇ ਪਰਚਾ ਪਾਓ ਪਿਸਤੌਲ ਪਾ ਕੇ, ਪਰ ਉਹਨਾਂ ਆਖਿਆ ਵੀ ਜਿਹੜੀ ਅਸੀਂ ਗੱਲਬਾਤ ਅਸਲੀਅਤ ਤੇ ਉਹ ਸੁਣਾਂਗੇ ਅਤੇ ਅਸੀਂ ਇਹਦਾ ਮੁਲਾਜ਼ਾ ਵੀ ਕਰਾਵਾਂਗੇ। ਅਤੇ ਜਿਹੜੀ ਬਣਦੀ ਕਾਰਵਾਈ ਦੋਵਾਂ ਧਿਰਾਂ 'ਤੇ ਕੀਤੀ ਜਾਊ। ਅਤੇ ਇਹਨਾਂ ਨੂੰ ਵੀ ਕੋਈ ਹੱਕ ਨਹੀਂ ਗਾ ਕਾਨੂੰਨ ਨੂੰ ਹੱਥ 'ਚ ਲੈਣਾ। ਜੇ ਸਾਡੀ ਗਲਤੀ ਸਾਨੂੰ ਉੱਥੇ ਘੇਰ ਛੱਡਦੇ, ਗੱਡੀ ਰੋਕ ਛੱਡਦੇ, ਪੁਲਿਸ ਨੂੰ ਫੋਨ ਕਰਨ ਦਾ ਇਹਨਾਂ ਦਾ ਹੱਕ ਸੀ। ਸਾਨੂੰ ਗੱਡੀ 'ਚ ਲਿਜਾ ਮੈਨੂੰ ਲੱਦ ਕੇ ਲੈ ਜਾਣ ਦਾ ਕਿਡਨੈਪ ਕਰਕੇ ਇਹਨਾਂ ਦਾ ਕੋਈ ਵੀ ਕਾਨੂੰਨ ਨੂੰ ਹੱਥ ਲੈਣਾ ਕਿਸੇ ਦਾ ਵੀ ਇਹੋ ਜਿਹਾ ਬਣਦਾ ਨਹੀਂ ਗਾ ਇਹ।
ਪਰ ਅਸੀਂ ਪਰਮਜੀਤ ਦੇ, ਅਸੀਂ ਸੋਨੂ ਵੀਰ ਅਤੇ ਮੈਂ ਮੇਵਾ ਸਿੰਘ ਗਹਿਰੀ ਤੋਂ ਹਾਂ, ਮੋਹਤਬਾਰ ਬੰਦਾ।
ਹਾਂਜੀ, ਕੀ ਨਾਮ ਜੀ?
ਅਸੀਂ ਮੂਲੇ ਚੱਕ ਗਏ ਹਾਂ ਸਰਪੰਚ ਦੇ ਕੋਲ। ਉੱਥੇ ਜੀ ਸਰਪੰਚ ਨੂੰ ਮਿਲਦਿਆਂ ਸਾਨੂੰ ਘੰਟਾ ਇੱਕ ਲੱਗ ਗਿਆ। ਉਹ ਕੋਈ ਲੇਟ ਹੋ ਗਿਆ, ਸ਼ਹਿਰ ਦੇ ਵਿੱਚ ਗਿਆ ਸੀ, ਉਹਦੇ ਕਾਰਨ ਅਸੀਂ ਲੇਟ ਹੋ ਗਏ। ਅਤੇ ਫਿਰ ਸਰਪੰਚ ਨੇ ਉਹਨਾਂ ਨੂੰ ਵੀ ਫੋਨ ਕੀਤਾ ਦੂਜੀ ਪਾਰਟੀ ਨੂੰ, ਮੇਰੇ ਘਰੇ ਬੈਠੇ ਆ ਅਤੇ ਆਂਦੇ ਚਾਹ ਬਣਾਓ, ਇਹਨਾਂ ਨੂੰ ਚਾਹ ਪਿਆਓ। ਉਹਨੇ ਚਿਰ ਨੂੰ ਆਣ ਕੇ ਅਤੇ ਸਾਨੂੰ ਬਾਹਰ ਸਾਰਾ ਰਸਤਾ ਰੋਕ ਲਿਆ, ਗਾਟਰ ਸੁੱਟ ਕੇ ਉਹਨਾਂ, ਲੋਹੇ ਦੇ ਗਾਟਰ ਗੱਡੀ ਦੇ ਅੱਗੇ, ਅਤੇ ਆਂਦੇ ਪਰਮਜੀਤ ਨੂੰ ਬਾਹਰ ਕੱਢੋ। ਅਤੇ ਅਸੀਂ ਚਲੋ ਨਹੀਂ ਸੀ ਕੱਢਦੇ ਅਤੇ ਧੱਕੇ ਨਾਲ ਸਾਡੇ ਨੂੰ ਕੁੱਟ ਮਾਰ ਕੇ ਅਤੇ ਇਹਨਾਂ ਵਿੱਚੋਂ ਕੱਢਿਆ ਗਿਆ। ਉੱਥੇ ਇਹਨੂੰ ਸੱਟਾਂ ਵੀ ਲੱਗੀਆਂ, ਰੋੜੇ ਵੀ ਮਾਰੇ ਇਹਨੂੰ, ਹੋਰ ਵੀ ਕੋਈ ਡਾਂਗਾਂ ਡੂੰਗਾਂ ਜਿਹੀਆਂ ਵੀ ਮਾਰੀਆਂ ਉਹਨਾਂ। ਆਹ ਕੁਛ ਹੋਇਆ ਜੀ ਉੱਥੇ।
ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਹਾਂਜੀ, ਹੱਥ ਪੱਲਾ ਜੋੜ ਕੇ।
ਕਿਸ ਤਰ੍ਹਾਂ ਜਾਨ ਬਚਾਈ? ਉਸ ਤੋਂ ਬਾਅਦ ਫਿਰ ਕੀ ਕੀਤਾ ਗਿਆ?
ਫਿਰ ਅਸੀਂ ਕੀਮਾ ਵਾਲੇ ਮੈਂ ਥਾਣੇ ਗਿਆ ਅਤੇ ਉਹਨੇ ਚਿਰ ਨੂੰ ਫਿਰ ਇਹ ਚੌਂਕੀ ਨੂੰ ਇਹਨੂੰ ਵੀ ਬੰਨ੍ਹ ਕੇ ਇਹਦੀਆਂ ਬਾਹਾਂ ਬੱਧੀਆਂ ਸੀ ਅਤੇ ਇਹਨੂੰ ਵੀ ਲੈ ਗਏ ਉੱਥੇ ਚੌਂਕੀ।
ਕੌਣ ਲੈ ਗਿਆ?
ਅਤੇ ਆਪਣੇ ਇਹ ਆਏ ਦਾ ਸਹੁਰਾ ਸਾਹਿਬ ਅਤੇ ਨਾਲ ਹੋਰ ਵੀ ਪੰਜ ਛੇ ਜਣੇ, ਅਸੀਂ ਤਾਂ ਜਾਣਦੇ ਹੀ ਨਹੀਂ ਉਹਨਾਂ ਦੇ ਨਾਂ ਨੂੰ ਤਾਂ ਜਾਣਦੇ ਨਹੀਂ ਅਤੇ ਉਸ ਤਰ੍ਹਾਂ ਪਛਾਣਿਆ ਬੰਦਿਆਂ ਨੇ।
ਥਾਣੇ ਗਏ? ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਥਾਣੇ ਗਏ?
ਹਾਂ, ਪੁਲਿਸ ਨੇ ਫਿਰ।
ਹਾਂਜੀ, ਕੀ ਨਾਮ? ਹਾਂਜੀ ਸਰ, ਕੀ ਹੈ ਇਹ ਮਾਮਲਾ ਪਰਮਜੀਤ ਦਾ?
ਅੱਜ ਮਿਤੀ 25/8/25 ਨੂੰ ਪਰਮਜੀਤ ਸਿੰਘ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਆਪਣੀ ਵਾਈਫ ਦੇ ਅਗੇਂਸਟ, ਰਾਜਵੀਰ ਦੇ ਕੌਰ। ਉਹਦੀ ਵਾਈਫ ਜਿਹੜੀ ਰਾਜਵੀਰ ਕੌਰ ਹੈ, ਇਹ ਉਹਦੇ ਸਹੁਰੇ ਪਿੰਡ ਜਿਹੜੇ ਮੂਲੇ ਚੱਕ ਉੱਥੇ ਚਲੀ ਗਈ ਸੀ, ਜਿਹਨੂੰ ਉਹ ਨਾਲ ਮੋਤਰਾਂ ਦੇ ਲੈਣ ਵਾਸਤੇ ਮੂਲੇ ਚੱਕ ਪਿੰਡ ਗਿਆ ਸੀਗਾ, ਜੋ ਉੱਥੋਂ ਦੇ ਸਰਪੰਚ ਦੇ ਘਰ ਉਹ ਬੈਠੇ ਸੀ। ਬਾਅਦ ਵਿੱਚ ਸਰਪੰਚ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਕਿ ਉਹ ਮੇਰੇ ਆਖੇ ਨਹੀਂ ਆਉਂਦੇ, ਤੁਹਾਡੇ ਸਾਹਮਣੇ ਨਹੀਂ ਹੋਣਾ ਚਾਹੁੰਦੇ। ਜਦੋਂ ਵਾਪਸ ਆ ਰਹੇ ਸੀ ਤੇ ਉਹ ਰਸਤੇ ਵਿੱਚ ਮੂਲੇ ਚੱਕ ਪਿੰਡ ਲਾਗੇ ਉਹਦੇ ਸਹੁਰੇ ਪਰਿਵਾਰ ਨੇ ਉਹਦੀ ਗੱਡੀ ਰੋਕ ਕੇ ਉਹਨਾਂ ਨੂੰ ਕੁੱਟਮਾਰ ਕੀਤੀ ਤੇ ਉਹਨਾਂ ਨੂੰ ਚੱਕ ਕੇ ਗੱਡੀ 'ਚ ਪਾ ਕੇ ਥਾਣੇ ਲੈ ਗਏ ਸੀਗੇ, ਜਿੱਥੋਂ SHO ਸਾਹਿਬ ਨੇ ਉਹਨਾਂ ਨੂੰ ਫਾਰਗ ਕਰਵਾਤਾ।
ਅੱਜ ਸਾਡੇ ਕੋਲ ਉਹ ਆਏ ਨੇ ਕੁੱਟਮਾਰ ਦੇ ਮਸਲੇ ਵਿੱਚ, ਤਾਂ ਅਸੀਂ ਉਹਨਾਂ ਨੂੰ ਸਮਝਾ ਦਿੱਤਾ ਸੀਗਾ ਕਾਰਵਾਈ ਜਿਹੜੀ ਹੈ ਗੇਟ ਹਕੀਮਾਂ ਥਾਣੇ ਹੋਣੀ ਹੈ। ਇਸ ਤੋਂ ਇਲਾਵਾ ਜਿਹੜੀ ਉਹਦੀ ਵਾਈਫ ਹੈ, ਉਹਨੇ ਲਵ ਮੈਰਿਜ ਕਰਾਈ ਸੀ ਤੇ ਉਹਨੇ ਇੱਕ ਪਟੀਸ਼ਨ 2009 ਵਿੱਚ ਆਪਣੇ ਸਹੁਰੇ ਪਰਿਵਾਰ ਦੇ ਖਿਲਾਫ ਪਾਈ ਸੀ, ਜਿਹਦੇ ਵਿੱਚ ਉਹਨੇ ਉਹਨਾਂ ਤੋਂ ਖਤਰਾ ਦਰਸਾਇਆ ਸੀਗਾ। ਜਿਹੜੀ ਉਸੇ ਕੰਪਲੇਂਟ ਦਾ ਉਹਨੇ ਪਟੀਸ਼ਨ ਦਾ ਹਵਾਲਾ ਦੇ ਕੇ ਕੰਪਲੇਂਟ ਦਿੱਤੀ ਹੈ, ਜਿਹਦੇ ਵਿੱਚ ਉਹਦਾ ਸਹੁਰਾ ਪਰਿਵਾਰ ਤੇ ਰਾਜਵੀਰ ਕੌਰ ਨੂੰ ਬੁਲਾਇਆ ਗਿਆ ਵਾ ਵੀ ਉਹਨੂੰ ਕੋਈ ਬੰਦੀ ਬਣਾ ਕੇ ਜਾਂ ਕਿਸੇ ਤਰੀਕੇ ਨਾਲ ਉਹਦਾ ਸਹੁਰਾ ਪਰਿਵਾਰ ਦਬਾ ਕੇ ਤੇ ਨਹੀਂ ਰੱਖ ਰਿਹਾ। ਜੋ ਉਹਦੀ ਆਪਣੀ ਮਰਜ਼ੀ ਹੋਏਗੀ, ਉਹਦੇ ਮੁਤਾਬਕ ਕਾਰਵਾਈ ਹੋਏਗੀ।